ਧੜੇ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ, ਭਾਈ ਮਨਜੀਤ ਸਿੰਘ ਤੇ ਛੋਟੇਪੁਰ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ ਤੇ ਨਾਲ ਹੀ ਗੁਰਪ੍ਰਤਾਪ ਸਿੰਘ ਵਡਾਲਾ ਜਿਨ੍ਹਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ ਦੇ ਵਿੱਚ ਸੁਧਾਰ ਕਰਾਂਗੇ, ਜਦੋਂ ਵੀ ਮੀਟਿੰਗ ਹੋਈ ਅਸੀਂ ਪਾਰਟੀ ਪਲੇਟਫਾਰਮ ਤੇ ਸੁਝਾਅ ਦਵਾਂਗੇ ਜੋ ਕਿ ਝੁੰਦਾ ਕਮੇਟੀ ਦੇ ਵਿੱਚ ਵੀ ਦਰਜ ਨੇ। ਜਿਨ੍ਹਾਂ ਲੀਡਰਾਂ ਨੇ ਗਲਤ ਫੈਸਲੇ ਲਏ ਨੇ ਉਹ ਅਕਾਲ ਤਖਤ ਸਾਹਿਬ ਅੱਗੇ ਮਾਫੀ ਮੰਗਣ। ਲੋਕ ਸੁਖਬੀਰ ਬਾਦਲ ਅਤੇ ਉਹਨਾਂ ਦੇ ਪਰਿਵਾਰ ਨੂੰ ਅਸੈਪਟ ਨਹੀਂ ਕਰ ਰਹੇ। ਅਸੀਂ ਲੀਡਰਸ਼ਿਪ ਛੱਡ ਕੇ ਕਿਸੇ ਜਥੇਦਾਰ ਨੂੰ ਅਕਾਲੀ ਦਲ ਦੀ ਵਾਗਡੋਰ ਦੇਣ ਦੇ ਲਈ ਸੁਖਬੀਰ ਬਾਦਲ, ਭਾਈ ਮਨਜੀਤ ਸਿੰਘ ਵੱਲੋਂ ਇਹ ਗੱਲ ਆਖੀ ਗਈ ਹੈ। ਹੁਣ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਧਾਰ ਕਰਾਂਗੇ।
ਜਿਹੜਾ ਉਪਰਾਲਾ ਅਸੀਂ ਕੀਤਾ, ਇਸ ਕਰਕੇ ਕਿ ਸੰਗਤਾਂ ਦਾ ਵਿਸ਼ਵਾਸ ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟਦਾ ਦਿਸ ਰਿਹਾ ਸੀਗਾ। ਸੰਗਤਾਂ ਦਾ ਜਿਹੜਾ ਭਰੋਸਾ ਸੀ ਆਪਣੀ ਲੀਡਰਸ਼ਿਪ ਤੋਂ, ਉਹ ਕਮਜ਼ੋਰ ਹੁੰਦਾ ਦਿਸ ਰਿਹਾ ਸੀਗਾ। ਇਸ ਲਈ ਅਸੀਂ ਇਹ ਜਿਹੜਾ ਮਨ ਬਣਾ ਕੇ ਸਿੰਘ ਸਾਹਿਬ ਕੋਲ ਆਏ ਕਿ ਸਭ ਤੋਂ ਪਹਿਲਾਂ ਸਾਨੂੰ ਗੁਰੂ ਘਰ ਜਾ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਕਾਲ ਤਖਤ ਸਾਹਿਬ ਦੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ, ਉੱਥੇ ਜਾ ਕੇ ਸਾਨੂੰ ਇਹ ਬੇਨਤੀ ਕਰਨੀ ਚਾਹੀਦੀ ਹੈ ਕਿ ਜੇ ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਉਹਨਾਂ ਦਾ ਪਸ਼ਚਾਤਾਪ ਕਰਾਂਗੇ। ਜਿਹੜੀ ਸਜ਼ਾ ਸਾਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਉਣਗੇ, ਅਸੀਂ ਉਹ ਸਜ਼ਾ ਭੁਗਤਾਂਗੇ ਤੇ ਸੇਵਾ ਵੀ ਕਰਾਂਗੇ, ਤਾਂ ਕਿ ਸਾਰੀ ਲੀਡਰਸ਼ਿਪ ਜਿਹੜੀ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਆਪਣੇ ਉਸ ਸਥਾਨ ਨੂੰ ਮੰਨਦੀ ਆ, ਜਿਹੜੀ ਉੱਥੇ ਉਦਣ ਆ ਕੇ ਸਿੰਘ ਸਾਹਿਬ ਦੇ ਅੱਗੇ ਬੇਨਤੀ ਕਰਕੇ ਗਈ ਆ, ਜਾਂ ਹੋਰ ਜਿਹੜੇ ਲੀਡਰ ਨੇ ਜਿਹੜੇ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਮੰਨਦੇ ਨੇ, ਉਹ ਜੋ ਵੀ ਉੱਥੋਂ ਸਜ਼ਾ ਮਿਲੂ ਉਹਨੂੰ ਸਜ਼ਾ ਨੂੰ ਭੁਗਤਣਗੇ। ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਉਡੀਕ ਕਰਦੇ ਸੀ, ਕਰਦੇ ਹਾਂ, ਕਰਦੇ ਰਵਾਂਗੇ। ਕੋਈ ਉਹਦੇ ਵਿੱਚ ਦੋ ਰਾਵਾਂ ਨਹੀਂ ਗੀਆਂ। ਕੋਈ ਅਸੀਂ ਕੋਈ ਬਹੁਤਾ ਵੱਡਾ ਲੰਬਾ ਚੌੜਾ ਪ੍ਰੋਗਰਾਮ ਆਰੰਭਿਆ ਨਹੀਂਗਾ। ਇਹ ਤਾਂ ਸਿਰਫ ਅਸੀਂ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਸੀਗੀ ਬਤੌਰ ਸਿੱਖ ਪੰਥ ਦੇ ਨਿਮਾਣੇ ਸੇਵਕ ਹੋਣ ਦੇ ਨਾਤੇ, ਅਸੀਂ ਆਪਣੇ ਉਹ ਜ਼ਿੰਮੇਵਾਰੀ ਸ਼ੁਰੂ ਕੀਤੀ ਆ, ਪਰ ਅਸੀਂ ਕੋਈ ਲੰਬਾ ਚੌੜਾ ਪ੍ਰੋਗਰਾਮ ਹਜੇ ਤੱਕ ਨਾ ਆਰੰਭਿਆ। ਠੀਕ ਆ, ਜਿਹੜੀਆਂ ਵਿਚਾਰਾਂ ਚੱਲਦੀਆਂ ਹੁੰਦੀਆਂ ਜਾਂ ਆਪਾਂ ਕੋਈ ਨਾ ਕੋਈ ਜਿਹੜੀ ਸੋਚ ਲੈ ਕੇ ਅੱਗੇ ਵਧਦੇ ਆ, ਪਰ ਅਸੀਂ ਸਾਨੂੰ ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਉਹਦਾ ਆਦੇਸ਼ ਦਾ, ਉਹਨਾਂ ਦੇ ਫੈਸਲੇ ਦੀ ਉਡੀਕ ਆ। ਉਸ ਤੋਂ ਬਾਅਦ ਹੀ ਸਾਰਾ ਜਿਹੜਾ ਆਪਣੇ ਪ੍ਰੋਗਰਾਮ ਆਪਣੇ ਸਮੂਹਕ ਤੌਰ ਤੇ ਸ਼ੁਰੂ ਕੀਤਾ ਜਾਊਗਾ। ਪਹਿਲਾਂ ਕੋਈ ਪ੍ਰੋਗਰਾਮ ਵੈਸੇ ਨਹੀਂ ਸ਼ੁਰੂ ਕਰਨਾ, ਲੇਕਿਨ ਵਿਚਾਰਾਂ ਕਰਨ ਵਿੱਚ ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਆਪਣੇ ਗਲਤੀ ਨਹੀਂ, ਵਿਚਾਰਾਂ ਤਾਂ ਚੱਲਦੀਆਂ ਰਹਿਣੀਆਂ ਚਾਹੀਦੀਆਂ ਆ।
ਪੰਥ ਨੂੰ ਮੈਂ ਅੱਗੇ ਵੀ ਕਹਿ ਕੇ ਹਟਿਆ, ਇੱਕ ਝੰਡੇ ਥੱਲੇ, ਇੱਕ ਐਸੀ ਸਰਵ ਪ੍ਰਵਾਨਿਤ ਸ਼ਖਸੀਅਤ ਥੱਲੇ ਸਾਰੇ ਪੰਥ ਨੂੰ ਇਕੱਠਾ ਹੋਣਾ ਚਾਹੀਦਾ ਆ। ਤੇ ਅੱਗੇ ਵੀ ਕਈ ਵਾਰੀ ਐਦਾਂ ਦੇ ਸਮੇਂ ਆਏ ਜਦੋਂ ਕਈ ਵਾਰੀ ਆਪਣੇ ਪਾਰਟੀ ਵਿੱਚ ਜਾਂ ਅਕਾਲੀ ਦਲ ਵਿੱਚ ਮਤਭੇਦ ਪੈਦਾ ਹੋਏ, ਮੁੜ ਕੇ ਪੰਥ ਇਕੱਠਾ ਵੀ ਹੋਇਆ। ਇਹ ਚਲੋ ਆਪਣਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ, ਪਰ ਆਉਣ ਵਾਲੇ ਸਮੇਂ 'ਚ ਅਸੀਂ ਆਸ ਕਰਦੇ ਹਾਂ ਕਿ ਸਾਰਾ ਅਕਾਲੀ ਦਲ, ਸਿੱਖ ਪੰਥ ਇੱਕ ਝੰਡੇ ਥੱਲੇ ਇਕੱਠਾ ਹੋਊਗਾ, ਸਾਰੇ ਪੰਥ ਵਿੱਚ ਏਕਤਾ ਹੋਊ ਤੇ ਉਹ ਲੀਡਰਸ਼ਿਪ ਮੋਹਰੇ ਲੱਗੂਗੀ ਜਿਹਨੂੰ ਸਾਰਾ ਸਿੱਖ ਜਗਤ ਪ੍ਰਵਾਨ ਕਰੇ, ਤਾਂ ਕਿ ਤਕੜੇ ਹੋ ਕੇ ਅਸੀਂ ਆਪਣੇ ਸਿੱਖਾਂ ਦੀ ਆਵਾਜ਼ ਉਠਾ ਸਕੀਏ ਤੇ ਪੰਥ ਵਾਸਤੇ ਸੇਵਾ ਕਰ ਸਕੀਏ। ਇਹ ਸਾਡੀ ਵੀ ਸੋਚ ਆ ਤੇ ਸਾਨੂੰ ਯਕੀਨ ਆ ਕਿ ਗੁਰੂ ਰਾਮਦਾਸ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਿਹਰ ਕਰਨਗੇ, ਸਿੱਖ ਪੰਥ ਆਉਣ ਵਾਲੇ ਸਮੇਂ 'ਚ ਇਕੱਠਾ ਹੋ ਕੇ ਇੱਕ ਐਸੀ ਸ਼ਖਸੀਅਤ ਦੇ ਨਾਲ ਅੱਗੇ ਵਧੂਗਾ ਜਿਹੜੀ ਸਾਰਿਆਂ ਨੂੰ ਪ੍ਰਵਾਨ ਹੋਵੇ, ਜਿਹੜੀ ਸਾਰਿਆਂ ਦੇ ਨੂੰ ਨਾਲ ਲੈ ਕੇ ਚੱਲ ਸਕੇ। ਤਾਂ ਆਪਣੇ ਸਾਹਮਣੇ ਹੀ ਆ ਵੀ ਅਕਾਲੀ ਦਲ ਜਿਵੇਂ ਕਮਜ਼ੋਰ ਹੋ ਗਿਆ ਜਾਂ ਹੁੰਦਾ ਆਇਆ ਸਾਲਾਂ ਦਰ ਸਾਲ, ਆਪਾਂ ਦੇਖ ਲਿਆ, ਤੁਹਾਡੇ ਸਾਹਮਣੇ ਆ ਵੀ ਆਪਣੇ ਸੰਗਤਾਂ ਨੇ ਜਾਂ ਸਿੱਖ ਪੰਥ ਨੇ, ਸਿੱਖਾਂ ਨੇ ਕਿਵੇਂ ਅਕਾਲੀ ਦਲ ਨੂੰ ਆਈਸੋਲੇਟ ਕਰਤਾ। ਜਿਹੜੀ ਸਾਡੀ ਆਪਣੀ ਜਮਾਤ ਸੀਗੀ, ਸਿੱਖ ਪੰਥ ਸੀਗਾ, ਉਹਨਾਂ ਨੇ ਸਾਥ ਛੱਡਤਾ ਅਕਾਲੀ ਦਲ ਦਾ। ਇਹ ਇਸ ਕਰਕੇ ਸੁਧਾਰ ਦੀ ਲੋੜ ਪਈ ਆ। ਜੇ ਅਕਾਲੀ ਦਲ ਸੰਗਤਾਂ ਦੇ ਵਿੱਚ ਭਰੋਸਾ ਪੂਰਾ ਕਾਇਮ ਰੱਖਦਾ, ਅਕਾਲੀ ਦਲ ਦੇ ਲੀਡਰਾਂ ਤੇ ਸੰਗਤ ਵਿਸ਼ਵਾਸ ਕਰਦੀ, ਤਾਂ ਫਿਰ ਇਹ ਸੁਧਾਰ ਲਹਿਰ ਦੀ ਲੋੜ ਨਹੀਂ ਸੀ। ਜੇ ਸਾਡੇ ਤੋਂ ਕੋਈ ਗਲਤੀਆਂ ਹੋਈਆਂ ਜਾਂ ਸਾਡੇ ਤੋਂ ਫੈਸਲੇ ਸਹੀ ਨਹੀਂ ਲਏ ਹੋਏ, ਜਿਨ੍ਹਾਂ ਕਰਕੇ ਸਾਡਾ ਵਕਾਰ ਨੀਵਾਂ ਹੋਇਆ, ਜਿਨ੍ਹਾਂ ਕਰਕੇ ਅਸੀਂ ਨਿਗਾਰ ਵੱਲ ਗਏ, ਇਸ ਕਰਕੇ ਇਹਦੀ ਲੋੜ ਪਈ ਆ। ਇਹ ਸਾਰਾ ਸਿੱਖ ਜਗਤ ਜਾਣਦਾ ਇਸ ਗੱਲ ਨੂੰ। ਤੇ ਮੈਂ ਫੇਰ ਕਹੂੰਗਾ ਕਿ ਬਹੁਤ ਉੱਚਾ ਸਥਾਨ ਆ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ। ਇੱਥੇ ਜਿਹੜੇ ਵੀ ਫੈਸਲੇ ਹੁੰਦੇ ਨੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰਨ, ਉਹ ਸਾਰੇ ਸਿੱਖ ਜਗਤ ਨੂੰ ਪ੍ਰਵਾਨਿਤ ਹੋਣੇ ਚਾਹੀਦੇ ਆ। ਜਦ ਵੀ ਕਿਤੇ ਕਿਸੇ ਮੀਟਿੰਗ, ਕਿਸੇ ਫੋਰਮ ਤੇ ਗੱਲ ਹੋਈ, ਅਸੀਂ ਆਪਣੀ ਲੀਡਰਸ਼ਿਪ ਨੂੰ ਇਹ ਸੁਝਾਅ ਦਿੱਤੇ। ਉਹ ਝੁੰਦਾ ਕਮੇਟੀ ਦੇ ਵਿੱਚ ਵੀ ਦਰਜ ਨੇ ਬਕਾਇਦਾ ਤੌਰ ਤੇ। ਆਪਾਂ ਸਾਰੇ ਜਾਣਦੇ ਹਾਂ ਕਿ ਆਪਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਗਲਤ ਫੈਸਲੇ ਲਏ, ਉਹਨਾਂ ਨੂੰ ਉੱਥੇ ਅਕਾਲ ਤਖਤ ਸਾਹਿਬ ਤੇ ਆ ਕੇ ਖਿਮਾ ਮੰਗਣੀ ਚਾਹੀਦੀ ਆ ਤੇ ਗੁਰੂ ਸਾਹਿਬ ਤੋਂ ਜਿਹੜੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ। ਜਿਹੜੀਆਂ ਕਮੀਆਂ ਪੇਸ਼ੀਆਂ ਪਿਛਲੇ ਸਮਿਆਂ 'ਚ ਹੋਈਆਂ ਜਾਂ ਰਹਿ ਗਈਆਂ, ਜਾਂ ਜਿਹੜੀਆਂ ਕੋਈ ਊਣਤਾਈਆਂ ਲੀਡਰਸ਼ਿਪ ਤੋਂ ਹੋਈਆਂ, ਗਲਤੀਆਂ ਕਹਿ ਲਓ ਹੋਈਆਂ, ਉਹਨਾਂ ਨੂੰ ਸੁਧਾਰਨ ਲਈ, ਉਹਨਾਂ ਦੇ ਪਸ਼ਚਾਤਾਪ ਵਾਸਤੇ ਤੇ ਖਿਮਾ ਮੰਗਣ ਵਾਸਤੇ ਗੁਰੂ ਸਾਹਿਬ ਤੋਂ ਅਸੀਂ ਇਹ ਉਪਰਾਲਾ ਕੀਤਾ। ਜਦ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੂੰ ਪਿਛਲੇ ਦਿਨੀ ਅਸੀਂ ਪਹਿਲੀ ਜੁਲਾਈ ਨੂੰ ਮਿਲ ਕੇ ਗਏ ਸੀ।
ਜਿਹੜੇ ਬਾਗੀ ਧੜੇ ਦੇ ਲੀਡਰ ਨੇ ਸਾਡੇ ਨਾਲ ਮੌਜੂਦ ਨੇ, ਜਥੇਦਾਰ ਸੁੱਚਾ ਸਿੰਘ ਛੋਟੇਪੁਰ ਸਾਡੇ ਨਾਲ ਨੇ, ਭਾਈ ਮਨਜੀਤ ਸਿੰਘ ਸ਼ਹੀਦ ਪਰਿਵਾਰ ਤੋਂ ਸਾਡੇ ਨਾਲ ਨੇ। ਗੱਲਬਾਤ ਅਸੀਂ ਕਰਾਂਗੇ, ਫਾਰਮਲ ਤੌਰ ਤੇ ਕਰਾਂਗੇ ਕਿ ਆਖਰਕਾਰ ਇੰਨੀ ਦੇਰੀ ਕਿਉਂ ਹੋਈ। ਛੋਟੇਪੁਰ ਸਾਹਿਬ ਸਾਡੇ ਨਾਲ ਨੇ। ਛੋਟੇਪੁਰ ਜੀ, ਤੁਸੀਂ ਅਕਾਲੀ ਦਲ ਚੋਂ ਬਾਹਰ ਗਏ, ਵਾਪਸੀ ਕੀਤੀ, ਕਿੰਨਾ ਗੱਲਾਂ ਕਰਕੇ ਤੁਸੀਂ ਗਏ ਸੀ, ਕਿੰਨਾ ਗੱਲਾਂ ਕਰਕੇ ਤੁਸੀਂ ਵਾਪਸ ਆਏ, ਇਹ ਥੋੜਾ ਜਿਹਾ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾਓ ਕਿ ਅੱਜ ਉਹਨਾਂ ਗੱਲਾਂ ਦੇ ਉੱਤੇ, ਉਹਨਾਂ ਸਿਧਾਂਤਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਖੜਾ ਹੈ ਜਾਂ ਨਹੀਂ।
ਦੇਖੋ, ਜੇ ਅਕਾਲੀ ਦਲ ਪੁਰਾਣੇ ਲੀਡਰਾਂ ਦੇ ਜੋ ਉਹਨਾਂ ਦਾ ਗੌਰਵਮਈ ਇਤਿਹਾਸ ਸੀ ਉਹਦੇ ਤੇ ਖੜਦੇ ਤੇ ਅੱਜ ਇਹ ਦਿਨ ਨਹੀਂ ਸੀ ਦੇਖਣੇ ਪੈਣੇ। ਅਕਾਲੀ ਦਲ ਨੇ ਪੁਰਾਣੇ ਬੰਦੇ ਜਿਹੜੇ ਤਿਆਗੀ ਹੁੰਦੇ ਸੀ, ਕੁਰਬਾਨੀ ਵਾਲੇ ਹੁੰਦੇ ਸੀ, ਉਹ ਪਰਿਵਾਰ ਨਾਲੋਂ ਜ਼ਿਆਦਾ ਪੰਥ ਨੂੰ, ਪਾਰਟੀ ਨੂੰ ਪਿਆਰ ਕਰਦੇ ਸੀਗੇ। ਪਹਿਲਾਂ ਤੇ ਇਹਨਾਂ ਨੇ ਉਹ ਪਰੰਪਰਾਵਾਂ ਸਾਰੀਆਂ ਖਤਮ ਕਰ ਦਿੱਤੀਆਂ। ਜਦੋਂ ਅਕਾਲੀ ਦਲ ਦੇ ਵਿੱਚ ਕਿਸੇ ਬੰਦੇ ਨੂੰ ਜ਼ਿੰਮੇਵਾਰੀ ਦਿੰਦੇ ਸੀ, ਪਹਿਲਾਂ ਪੁੱਛਦੇ ਸੀ ਵੀ ਅੰਮ੍ਰਿਤਧਾਰੀ ਆ, ਫਿਰ ਪੁੱਛਦੇ ਵੀ ਨਿਤਨੇਮੀ ਆ, ਫਿਰ ਪੁੱਛਦੇ ਵੀ ਕਦੀ ਜੇਲ੍ਹ ਗਿਆ, ਫਿਰ ਇਹ ਪੁੱਛਦੇ ਸੀ ਵੀ ਤੇਰੇ ਸਾਧਨ ਕੀ ਨੇ, ਤੇ ਫਿਰ ਜਾ ਕੇ ਜ਼ਿੰਮੇਵਾਰੀ ਦਿੰਦੇ ਸੀਗੇ।
ਹੂੰ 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 ਹੂੰ
ਸ਼੍ਰੋਮਣੀ ਕਮੇਟੀ ਦੇ ਮੈਂਬਰ ਬਣਾਉਣ ਲੱਗਿਆ ਵੀ ਉਹ ਕਹਿੰਦੇ ਸੀ ਵੀ ਪਰਿਵਾਰ ਅੰਮ੍ਰਿਤਧਾਰੀ ਹੋਣਾ ਚਾਹੀਦਾ। ਜੇ ਐਮ ਐਲ ਏ ਦੀ ਕਿਸੇ ਨੂੰ ਟਿਕਟ ਦਿੰਦੇ ਸੀ ਤਾਂ ਉਹਨੂੰ ਇਹ ਸਾਰੀਆਂ ਗੱਲਾਂ ਪੁੱਛਦੇ ਸੀਗੇ। ਤੇ ਇਹ ਗੱਲਾਂ ਸਾਰੀਆਂ ਜਦੋਂ ਖਤਮ ਹੋ ਗਈਆਂ ਤੇ ਸਾਨੂੰ ਤਾਂ ਕਿਸੇ ਵੇਲੇ ਤੋੜ ਸਾਹਿਬ ਨੇ ਇਸ ਕਰਕੇ ਟਿਕਟ ਨਹੀਂ ਸੀ ਦਿੱਤੀ ਭਈ ਲੋਕ ਕੀ ਕਹਿਣਗੇ ਵੀ ਆਪਣੇ ਪਰਿਵਾਰ 'ਚ ਟਿਕਟ ਦੇ ਦਿੱਤੀ ਹੈ ਜਾਂ ਆਪਣੇ ਦਮਾਦ ਨੂੰ ਟਿਕਟ ਦੇ ਦਿੱਤੀ ਹੈ।
ਹੂੰ ਹੂੰ
ਉਹ ਸਾਰੀਆਂ ਗੱਲਾਂ ਹੀ ਖਤਮ ਕਰ ਦਿੱਤੀਆਂ।
ਜੀ
ਫਿਰ ਰਹਿੰਦੀ ਖੁੰਦੀ ਗੱਲ ਜਿਹੜੀ ਆ ਬਰਗਾੜੀ ਤੇ ਆਣ ਕੇ ਸਾਰੀ ਮੁੱਕ ਗਈ। ਜਦੋਂ ਆਣ ਕੇ ਉੱਥੇ ਬਰਗਾੜੀ ਦੇ ਵਿੱਚ ਜਿਸ ਗੁਰੂ ਕੋਲੋਂ ਅਸੀਂ ਸ਼ਕਤੀ ਲੈ ਕੇ ਮੋਰਚੇ ਲਾਉਂਦੇ ਸਾਂ, ਜਿਸ ਗੁਰੂ ਦੇ ਚਰਨਾਂ 'ਚ ਅਸੀਂ ਅਰਦਾਸ ਕਰਕੇ ਸਾਰੇ ਕਾਰੋਬਾਰ ਆਰੰਭ ਕਰਦੇ ਹਾਂ, ਉਸ ਗੁਰੂ ਦਾ ਉੱਥੇ ਕਿੰਨਾ ਅਪਮਾਨ ਹੋਇਆ, ਬੇਅਦਬੀ ਕੀਤੀ ਗਈ। ਤੇ ਸਰਕਾਰ ਆਪਣੀ ਹੋਵੇ ਤੇ ਗੁਰੂ ਦੀ ਬੇਅਦਬੀ ਹੋ ਜੇ ਤੇ ਉੱਥੇ ਕੀਤਾ ਵੀ ਕੱਖ ਨਾ ਜਾਏ, ਬੰਦਾ ਵੀ ਕੋਈ ਨਾ ਫੜਿਆ ਜਾਏ, ਤੇ ਆਪਣੇ ਸਕੂਲ ਤੇ ਜਿਹੜੇ ਬੱਚੇ ਪ੍ਰੋਟੈਸਟ ਕਰ ਰਹੇ ਸੀ ਉਹ ਵੇਲੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਏ।
ਉਹ ਤਾਂ ਡਾਂਗ।
ਤੇ ਫਿਰ ਇਹ ਬੜੀ ਵੱਡੀ ਸੀ ਵੀ ਜਿਹੜਾ ਸੌਦਾ ਸਾਧ ਆ, ਜਿਹਨੂੰ ਸਰਸੇ ਵਾਲਾ ਸਾਧ ਕਹਿੰਦੇ ਆ, ਉਹ ਉਹਦੇ ਚਰਨਾਂ 'ਚ ਬਹਿ ਕੇ ਤੁਸੀਂ ਵੋਟਾਂ ਵਾਸਤੇ ਜਾਂ ਆਪਣੇ ਭਵਿੱਖ ਵਾਸਤੇ ਤਰਲੇ ਕਰੋ।
ਹੂੰ ਹੂੰ
ਗੁਰੂ ਰਾਮਦਾਸ ਦੇ ਚਰਨਾਂ 'ਚ ਬੈਠਿਆਂ ਜੇ ਤੁਹਾਨੂੰ ਤਸੱਲੀ ਨਹੀਂ ਗੀ ਤੇ ਸਾਧ ਕੀ ਕਰ ਲਊਗਾ ਇੱਥੇ?
ਹੂੰ
ਇਸ ਕਰਕੇ ਕਦੀ ਉਹਨੂੰ ਅਕਾਲ ਤਖਤ ਦੇ ਜਥੇਦਾਰ ਨੇ ਮਾਫ ਦੇ ਦਿੱਤਾ, ਕਦੀ ਫਿਰ ਕੱਢ ਦਿੱਤਾ।
ਮੁਆਫੀ ਦੇ। ਹੂੰ
ਇਹ ਡਰਾਮਾ ਕੀ ਸੀ? ਅਸਲ 'ਚ ਇਹ ਕੰਮ ਜਿਹੜਾ ਆ ਨੌ ਦਸ ਸਾਲ ਪਹਿਲਾਂ ਹੋਣਾ ਚਾਹੀਦਾ ਸੀ।
ਹੂੰ
ਜੇ ਪਹਿਲਾਂ ਗੱਲ ਕਰ ਲੈਂਦੇ ਤੇ ਅੱਜ ਅਕਾਲੀ ਦਲ ਦੀ ਇੱਥੋਂ ਤੱਕ ਗਿਰਾਵਟ ਨਹੀਂ ਸੀ ਆਉਣੀ।
ਹੂੰ ਹੂੰ ਹੂੰ
ਭਈ ਫਰਸ਼ ਤੋਂ ਅਰਸ਼ ਤੋਂ ਫਰਸ਼ ਤੇ ਅਕਾਲੀ ਦਲ ਡਿੱਗ ਪਿਆ। ਇਹ ਪਹਿਲੇ ਜਥੇਦਾਰ ਸਾਹਿਬਾਨਾਂ ਨੂੰ ਵੀ ਚਾਹੀਦਾ ਸੀਗਾ, ਪਰ ਜਿਹੜਾ ਉਸ ਵੇਲੇ ਦੇ ਜਥੇਦਾਰ ਨੇ ਜੋ ਕੋਈ ਕੀਤਾ ਉਹ ਵੀ ਤੁਹਾਡੇ ਸਾਰਿਆਂ ਦੇ ਸਾਹਮਣੇ।
ਕਿਉਂਕਿ ਜਿਹੜਾ ਰਾਹ
ਹਾਲੇ ਤੱਕ ਵੀ ਨਹੀਂ ਸੁਣੀ। ਸੱਤ ਸਾਲ ਹੋ ਗਏ ਨੇ ਅਕਾਲੀ ਦਲ ਨੂੰ ਬਾਹਰ ਸੱਤਾ ਤੋਂ, ਉਸ ਤੋਂ ਬਾਅਦ ਤੁਹਾਡੀ ਮੁਲਾਕਾਤ ਹੁੰਦੀ ਰਹੀ। ਹਾਲੇ ਤਿੰਨ ਤਿੰਨ ਚਾਰ ਮਹੀਨੇ ਹੋਏ ਤੁਹਾਨੂੰ ਅਕਾਲੀ ਦਲ ਛੱਡੇ ਨੂੰ, ਕਦੀ ਮੁਲਾਕਾਤ ਨਹੀਂ ਹੋਈ?
ਨਹੀਂ ਕਈ
ਸੁਖਬੀਰ ਸਿੰਘ ਵਿਰਸਾ ਸਿੰਘ ਵਲਟੋਹਾ ਤੇ ਆਉਂਦੇ ਰਹੇ, ਲਾਗੇ ਤੁਹਾਡਾ ਘਰ ਹੈ ਪਰਲੀ ਗਲੀ 'ਚ, ਕਦੀ ਆਏ ਨਹੀਂ ਤੁਹਾਡੇ ਵੱਲ?
ਨਹੀਂ ਨਹੀਂ ਮੇਰੇ ਘਰ ਨਹੀਂ, ਮੈਂ ਤਾਂ ਜਦੋਂ ਸੱਚੀ ਮੇਰੇ ਜਦੋਂ ਘਰ ਆਏ ਸੀ ਨਾ ਚਾਰ ਸਾਲ ਪਹਿਲਾਂ, ਉਦਣ ਵੀ ਮੈਂ ਤੇ ਮੇਰੇ ਧਰਮ ਪਤਨੀ ਤੇ ਕੰਵਰ ਚੜ੍ਹ ਸਿੰਘ ਨੇ ਕਿਹਾ ਸੀ ਵੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ।
ਜਦੋਂ ਰੁੱਸਦੇ ਸੀਗੇ ਉਦੋਂ ਆਉਂਦੇ?
ਔਰ ਮੈਨੂੰ ਕਹਿੰਦਾ ਹੈ ਵੀ ਤੁਹਾਨੂੰ ਲੱਗਦਾ ਵੀ ਅਸੀਂ ਬੇਅਦਬੀ ਕਰਾਈ? ਮੈਂ ਮੈਨੂੰ ਲੱਗਦਾ ਨਹੀਂਗਾ, ਤੁਹਾਡੇ ਨਾਂ ਨਾਲ ਲੱਗ ਹੀ ਆ, ਤੁਹਾਡਾ ਰਾਜ ਸੀ। ਲੋਕ ਹੁਣ ਤੁਹਾਡੇ ਤੋਂ ਤਵੱਕੋ ਇਹ ਨਹੀਂ ਕਰਦੇ ਵੀ ਅਕਾਲੀ ਦਲ ਦੇ ਰਾਜ 'ਚ ਵੀ ਇਹੋ ਜਿਹਾ ਕੰਮ ਹੋ ਜਾਊਗਾ, ਇਹ ਪੰਥਕ ਪਾਰਟੀ ਆ, ਇਸ ਕਰਕੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੀਦਾ। ਮੈਨੂੰ ਕਹਿੰਦੇ ਆ ਵੀ ਮੈਂ ਅਸੀਂ ਦੋਸ਼ੀ ਨਾ ਹੋ ਜਾਂਗੇ। ਮੈਂ ਕਿਹਾ ਤੁਹਾਂ ਬਰੀ ਹੋ ਜਾਣਾ, ਜੇ ਮੇਰੇ ਆਖੇ ਉਸ ਟਾਈਮ ਤੇ ਲੱਗੇ ਹੁੰਦੇ, ਤੁਹਾਂ ਇੱਥੇ ਗੱਲ ਕੀਤੀ ਸੀ ਨਾ, ਉਦੋਂ ਨਹੀਂ ਕਿਸੇ ਗੱਲ ਕੀਤੀ। ਮੈਂ ਮੇਰੇ ਘਰ ਆਏ ਸੀ ਤੇ ਉਦੋਂ ਇਹ ਗੱਲ ਫਾਈਨਲ ਹੋ ਕੇ ਗਈ ਸੀ ਵੀ ਅਸੀਂ ਉੱਥੇ ਜਾ ਕੇ ਨਤਮਸਤਕ ਹੋਵਾਂਗੇ, ਮਾਫੀ ਮੰਗਾਂਗੇ। ਲੇਕਿਨ ਇੱਕ ਅਸੀਂ ਉਹਨਾਂ ਦੀ ਕੋਈ ਅੰਦਰਲੀ ਟੀਮ ਨਹੀਂ, ਇੱਕ ਅੰਦਰਲੀ ਟੀਮ ਹੋਰ ਉਹਨਾਂ ਦੇ ਕੋਲੇ ਆ ਜਿਹੜੀ ਉਹਨਾਂ ਦੀ ਕਿਚਨ ਕੈਬਨਿਟ ਆ, ਉਹ ਫੈਸਲੇ ਤੇ ਜਾ ਕੇ ਉੱਥੇ ਹੁੰਦੇ ਆ। ਸੋ ਇੱਥੇ ਫਾਈਵ ਸਟਾਰ ਹੋਟਲ 'ਚ ਆ ਜਾਂਦੇ ਸੀ, ਮੇਰੇ ਖਿਆਲ ਕੋਈ ਵਰਕਰ ਮਿਲ ਵੀ ਨਹੀਂ ਕਰ ਸਕਦਾ।
ਪਹਿਲਾਂ ਦਰੀਆਂ ਦੇ ਉੱਤੇ ਮੀਟਿੰਗਾਂ ਹੁੰਦੀਆਂ ਸੀਗੀਆਂ ਬਹਿ ਕੇ, ਆਮ ਹਾਲਾਂ ਦੇ ਵਿੱਚ, ਗੁਰੂ ਘਰਾਂ ਦੇ ਹਾਲਾਂ ਦੇ ਵਿੱਚ ਮੀਟਿੰਗਾਂ ਹੁੰਦੀਆਂ ਸੀਗੀਆਂ, ਦਰੀ ਤੇ ਬਹਿ ਜਾਣਾ, ਉਹ ਦਾਲ ਫੁਲਕਾ ਛਕ ਲੈਣਾ। ਅੱਜ ਕੱਲ੍ਹ ਫਾਈਵ ਸਟਾਰ ਹੋਟਲਾਂ ਦੇ ਵਿੱਚ ਹੁੰਦੀਆਂ ਨੇ। ਇਹ ਸੁਧਾਰ ਤੁਸੀਂ ਕਰੋਗੇ ਆਪਣੀ ਲਹਿਰ ਦੇ ਵਿੱਚ, ਜਿਹੜੀ ਸੁਧਾਰ ਲਹਿਰ ਦੇ ਨਾਲ?
ਸਾਡਾ ਪ੍ਰਧਾਨ
ਬਿਲਕੁਲ ਸੁਧਾਰ ਹੋਊਗਾ।
ਹਾਂਜੀ,
ਇਹੀ ਚੀਜ਼ਾਂ ਜਿਹੜੀਆਂ ਨੇ ਲੋਕਾਂ ਨੂੰ ਖੜਕਦੀਆਂ ਨੇ ਤੇ ਪਹਿਲੇ ਜਥੇਦਾਰ ਤਾਂ ਕਿਸੇ ਗਰੀਬ ਦੇ ਘਰ ਜਾਂਦੇ ਸੀ, ਗੁਰੂ ਘਰ 'ਚ ਜਾਂਦੇ ਸੀ, ਉੱਥੇ ਮੀਟਿੰਗਾਂ ਕਰ ਲੈਂਦੇ ਸੀ।
ਹਾਂਜੀ, ਹੂੰ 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 ਹੂੰ
ਹੁਣ ਵੱਡੇ ਵੱਡੇ ਹੋਟਲਾਂ ਦੇ ਬਿੱਲ ਕੌਣ, ਮੈਂ ਹੀ ਦੇ ਸਕਦਾ, ਜਿੰਨਾ ਜ਼ਿੰਦਗੀ 'ਚ ਲੁੱਟਿਆ ਉਹੀ ਦੇ ਸਕਦੇ ਆ।
ਹੂੰ ਹੂੰ ਹੂੰ
ਇਸ ਕਰਕੇ ਸੁਧਾਰ ਕਰਨੇ ਆ, ਹਰ ਹਰ ਸੁਧਾਰ ਕਰਨਾ।
ਬਿਲਕੁਲ ਸੁਧਾਰ ਜਿਹੜੇ ਕੀਤੇ ਜਾਣਗੇ।
ਦੇਖੋ ਸਾਡੇ ਬੱਚੇ ਬੜੇ ਆ।
ਟੌਹੜਾ ਸਾਹਿਬ ਨੂੰ ਜਾਂ ਤਲਵੰਡੀ ਸਾਹਿਬ ਨੂੰ ਜਾਂ ਜਥੇਦਾਰ ਮੋਹਨ ਸਿੰਘ ਤੁਹਾਡੇ ਨੂੰ ਕਿਸੇ ਘਰ ਲਿਜਾਣਾ ਹੁੰਦਾ ਸੀ ਨਾ, ਤੇ ਮੈਂ ਕਿਹਾ ਦੋ ਸੌ ਰੁਪਏ ਸੇ ਹੋਣ, ਉਹਨਾਂ ਦਾ ਰਹਿਣ ਦੇ ਵੀ ਰਹਿਣ ਦਿਓ, ਆਹ ਲੋਈ ਨਾ ਲਿਆ ਜੇ, ਆਪਣਾ ਪਰਨਾ ਹੀ ਦੇ ਦਿਓ, ਦੂਜਾ ਜਿਹੜਾ ਸਰੋਪਾ ਹੀ। ਔਰ ਤੁਸੀਂ ਕਿਉਂ ਚੇਚਾ ਪ੍ਰਬੰਧ ਕਰਦੇ ਜੇ? ਮੈਂ ਟੌਹੜਾ ਸਾਹਿਬ ਨੂੰ ਕਹਿੰਦਾ ਵੇਖਿਆ ਹੈ, ਔਰ ਤੁਸੀਂ ਇਹ ਕੀ ਕਰੀ ਜਾਂਦੇ ਹੋ? ਸੋ ਮੇਰਾ ਕਹਿਣ ਤੋਂ ਭਾਵ ਆ, ਹੁਣ ਜੇ ਕੋਈ ਵੱਡੇ ਲੀਡਰ ਨੂੰ ਲਿਜਾਊਗਾ ਘਰ, ਉਹਦੇ ਕੋਲ ਲੱਖ ਰੁਪਈਆ ਚਾਹੀਦਾ। ਮੈਂ ਆਹਾੜੀ ਤਾਂ ਲਿਜਾ ਨਹੀਂ ਸਕਦੇ, ਅਸੀਂ ਤਾਂ ਉਹਨੂੰ ਲਿਜਾ ਸਕਦੇ ਜਿਹੜਾ ਸਾਡੇ ਵਰਗਾ, ਜਿਹੜਾ ਕੋਈ ਨਿੱਤ ਨੇਮੀ ਆ, ਕੋਈ ਬਾਣੀ ਬਾਣੇ ਦਾ ਧਾਰਨੀ ਆ, ਜਿਹਨੂੰ ਕੋਈ ਭੈ ਭੋ ਹੈਗੀ ਆ ਜਿਹੜੀ, ਇਹੋ ਹੀ ਲਿਆਉਣਾ।
ਸੋ ਇਹੀ ਸੁਧਾਰ ਜਿਹੜਾ ਹੁਣ ਤੁਸੀਂ ਕਰਨਾ, ਇਹੀ ਸੁਧਾਰ।
ਜੇ ਹੁਣ ਬਣਨ ਵਾਲਾ ਪ੍ਰਧਾਨ ਫਾਈਵ ਸਟਾਰ 'ਚ ਨਹੀਂਗਾ ਬੈਠੂਗਾ।
ਬਿਲਕੁਲ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।